ਲਗਾਤਾਰ ਹੋ ਰਹੀਆਂ ਬਾਰਿਸ਼ਾਂ ਅਤੇ ਪੌਂਗ ਡੈਮ ਵਿੱਚੋਂ ਪਾਣੀ ਛੱਡੇ ਜਾਣ ਤੋਂ ਬਾਅਦ ਦਰਿਆ ਬਿਆਸ ਦੇ ਵਿੱਚ ਵੀ ਜਿਹੜਾ ਤਕਰੀਬਨ ਇੱਕ ਹੜ੍ਹ ਜਿਹੜਾ ਆ ਚੁੱਕਾ ਆ। ਮੌਜੂਦਾ ਸਮੇਂ ਵਿੱਚ ਜਿਹੜਾ ਪਾਣੀ ਸੀਗਾ, ਜੋ ਕਿ ਆਸਤਾ ਆਸਤਾ ਹੌਲੀ ਹੌਲੀ ਪੜਾਅ ਤੋਂ ਵੱਧਦਾ ਵੱਧਦਾ ਅੱਜ 1,19,000 ਕਿਊਸਕ ਪਾਣੀ ਜਿਹੜਾ ਵਾ ਵਹਿ ਰਿਹਾ, ਜਿਸ ਦੀ ਬਹੁਤ ਜ਼ਿਆਦਾ ਸਪੀਡ ਆ ਔਰ ਪਾਣੀ ਦੀਆਂ ਛੱਲਾਂ ਜਿਹੜੀਆਂ ਦੂਰ ਦੂਰ ਤੱਕ ਵੱਜ ਰਹੀਆਂ, ਦੂਰ ਦੂਰ ਤੱਕ ਪਾਣੀ ਪਾਣੀ ਜਿਹੜਾ ਨਜ਼ਰ ਆ ਰਿਹਾ ਔਰ ਬਹੁਤ ਸਾਰੇ ਨੀਵੇਂ ਇਲਾਕੇ ਜਿਹੜੇ ਨੇ, ਜਿਹੜੀ ਜ਼ਿਮੀਂਦਾਰਾਂ ਦੀ ਫਸਲਾਂ ਨੇ, ਤਕਰੀਬਨ ਪਾਣੀ ਵਿੱਚ ਡੁੱਬ ਚੁੱਕੀਆਂ ਨੇ। ਪ੍ਰਸ਼ਾਸਨਿਕ ਅਧਿਕਾਰੀਆਂ, ਬਾਬਾ ਬਕਾਲਾ ਦੇ ਐਸਡੀਐਮ ਵੱਲੋਂ ਦੌਰਾ ਕੀਤਾ ਗਿਆ, ਨਾਇਬ ਤਹਿਸੀਲਦਾਰ ਵੱਲੋਂ ਦੌਰਾ ਕੀਤਾ ਗਿਆ, ਕਿਸ਼ਤੀ ਸਵਾਰ ਹੋ ਕੇ ਉਹਨਾਂ ਲੋਕਾਂ ਦਾ ਘਰਾਂ ਦਾ ਪਤਾ ਲਿਆ ਗਿਆ। ਮਾਲ ਡੰਗਰਾਂ ਵਾਸਤੇ ਰੈਸਕਿਊ ਆਪਰੇਸ਼ਨ ਜਿਹੜੇ ਆ ਉਹ ਜਾਰੀ ਹੈਗੇ ਨੇ ਔਰ ਉਹ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਕਿ ਉਹ ਬਿਲਕੁਲ ਸੁਰੱਖਿਅਤ ਥਾਵਾਂ 'ਤੇ ਚੱਲ ਜਾਣ, ਕੋਈ ਪਾਣੀ ਦੇ ਵਹਾਅ ਦਾ ਅਜੇ ਕੋਈ ਪਤਾ ਨਹੀਂ, ਪਾਣੀ ਦੇ ਹੋਰ ਵੀ ਵਧਣ ਦੀ ਜਿਹੜੀ ਆ ਆਸ ਹੈਗੀ ਆ। ਮੌਜੂਦਾ ਸਮੇਂ ਵਿੱਚ ਦੱਸਿਆ ਜਾ ਰਿਹਾ ਜੋ ਗੇਜ ਰੀਡਰ ਤੋਂ ਮਿਲੀ ਆ ਕਿ 741 ਪੁਆਇੰਟ ਤੇ ਕੁਛ ਤੇ ਜਿਹੜਾ ਪਾਣੀ ਜਿਹੜਾ ਵਹਿ ਰਿਹਾ ਔਰ ਅੱਗੇ ਉਹਨਾਂ ਪਾਣੀ ਦਾ ਵਹਾਅ ਵੀ ਜਿਹੜਾ ਕਾਫੀ ਤੇਜ਼ ਹੋਇਆ। ਬਹੁਤ ਵੱਡੀਆਂ ਵੱਡੀਆਂ ਛੱਲਾਂ ਜਿਹੜੀਆਂ ਨੇ ਉਹ ਬਣ ਕੇ ਪਾਣੀ ਦੀਆਂ ਜਾ ਰਹੀਆਂ ਨੇ। ਦੂਰ ਦੂਰ ਤੱਕ ਜਿਹੜਾ ਪਾਣੀ ਹੀ ਨਜ਼ਰ ਆ ਰਿਹਾ, ਜਿਵੇਂ ਕਿ ਨੀਵੇਂ ਇਲਾਕੇ ਨੇ ਜਾਂ ਮੰਡ ਦਾ ਖੇਤਰ ਆ, ਜਿਹਨੂੰ ਆਪਾਂ ਰੋਹੀ ਦਾ ਖੇਤਰ ਕਹਿੰਦੇ ਆ, ਸੇਰੋਂ ਆ, ਜਲਾਲ ਆ, ਭਲੋਜਲਾ ਆ, ਇਹੋ ਜਿਹੇ ਪਿੰਡ ਜਿਹੜੇ ਆ ਦਰਿਆ ਦੇ ਕੰਢੇ ਵਸਦੇ ਨੇ, ਉਹ ਸਾਰੇ ਤਕਰੀਬਨ ਜਿਹੜੇ ਆ ਪਾਣੀ ਦੇ ਮਾਰ ਹੇਠ ਆ ਚੁੱਕੇ ਨੇ। ਪ੍ਰਸ਼ਾਸਨ ਵੀ ਆਪਣਾ ਜਿਹੜਾ ਪੂਰੀ ਜਦੋਜਹਿਦ ਕਰ ਰਿਹਾ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਕੱਢਿਆ ਜਾਵੇ, ਉਹਨਾਂ ਦੇ ਮਾਲ ਡੰਗਰ ਨੂੰ ਰੈਸਕਿਊ ਕੀਤਾ ਜਾਵੇ। ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਪਾਣੀ ਆ ਉਹ ਲਗਾਤਾਰ ਜਿਹੜਾ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਆਉਣ ਵਾਲੇ ਸਮੇਂ ਵਿੱਚ ਪਾਣੀ ਜਿਹੜਾ ਹੋਰ ਵੀ ਜਿਹੜਾ ਵਧਣ ਦੀ ਸੰਭਾਵਨਾ ਹੈ, ਕਿਉਂਕਿ ਪਿਛਲੇ ਇਹ ਦਿਨਾਂ ਤੋਂ ਤਕਰੀਬਨ ਆਸਤਾ ਆਸਤਾ ਕਰਦੇ ਕਰਦਿਆਂ ਇਹ ਪਾਣੀ ਜਿਹੜਾ ਵਾ ਅੱਜ ਇਸ ਲੈਵਲ ਤੇ ਪਹੁੰਚ ਗਿਆ ਕਿ ਬਿਲਕੁਲ ਜਿਹੜਾ ਅੱਗੇ ਪਹਿਲਾਂ ਹੜ੍ਹਨੁਮਾ ਸਥਿਤੀ ਸੀ, ਲੇਕਿਨ ਅੱਜ ਕਿਹਾ ਜਾਵੇ ਤਾਂ ਪੂਰਾ ਹੜ੍ਹ ਵਾਲੀ ਜਿਹੜੀ ਸਥਿਤੀ ਆ ਉਹ ਬਿਆਸ ਦਰਿਆ ਦੇ ਵਿੱਚ ਬਣੀ ਹੋਈ ਆ।